ਘੁੰਮਦਾ ਰੁੱਤਾਂ ਦਾ ਰੰਗੀਨ ਵੇ ਗੇੜਾ ਘੁੰਮਦਾ। ਇਹ ਰੁੱਤਾਂ ਦਾ ਰੰਗੀਨ ਗੇੜਾ, ਸਿਆਲ, ਹੁਨਾਲ, ਪਤਝੜ, ਬਹਾਰ, ਬਰਸਾਤ, ਰਸਮਿਸੇ ਦਿਨ, ਇਹ ਦਿਨਾਂ ਰਾਤਾਂ ਦਾ ਚੱਕਰ, ਪਰਬਤਾਂ ਤੋਂ ਬਰਫ਼ ਦਾ ਪਿਘਲਣਾ, ਨਦੀਆਂ ਦਰਿਆ ਬਣਨਾ, ਸਾਗਰ ਵਿੱਚ ਮਿਲਣਾ, ਫਿਰ ਸਾਗਰ ਤੋਂ ਭਾਫ ਬਣ ਉੱਡਣਾ, ਬੱਦਲ ਬਰਫ਼ ਬਣਨਾ, ਫਿਰ ਪਿਘਲਣਾ, ਇਹ ਸਭ ਕੁਝ ਬਹਿਰ ਤੇ ਛੰਦ ਵਿੱਚ ਹੀ ਤਾਂ ਹੈ। ਬੰਦੇ ਨੇ ਇਹ ਕੁਦਰਤ ਤੋਂ ਹੀ ਸਿੱਖਿਆ, ਇਹ ਕੁਦਰਤ ਵਾਂਗ ਹੀ ਕੁਦਰਤੀ ਹੈ। ਅੱਜ ਮੈਂ ਤੁਹਾਨੂੰ ਇੱਕ ਐਸੇ ਸ਼ਾਇਰ ਨਾਲ ਮਿਲਾਉਂਦਾ ਹਾਂ ਜੋ ਕੁਦਰਤ ਨੂੰ ਇੱਕ ਗੀਤ ਵਾਂਗ ਦੇਖਦਾ ਹੈ, ਜੋ ਕੁਦਰਤ ਦੇ ਰੰਗ ਵਿੱਚ ਰੰਗੀਆਂ ਹੋਈਆਂ ਨਜ਼ਮਾਂ ਲਿਖਦਾ ਹੈ। ਸ਼ਾਇਰ ਦਾ ਨਾਮ ਹੈ Paramjit Sohal. ਆਓ ਸੁਣਦੇ ਹਾਂ ਉਸ ਤੋਂ ਉਸ ਦਾ ਕਲਾਮ।
ਕੂੰਜਾਂ ਉੱਡ ਚੱਲੀਆਂ ਮੇਰੀ ਰੂਹ ਦੇ ਪੱਤਣੀ ਆ ਕੇ, ਕੂੰਜਾਂ ਉੱਡ ਚੱਲੀਆਂ ਮੇਰੇ ਸੁੱਤੇ ਨੀਰ ਜਗਾ ਕੇ, ਕੂੰਜਾਂ ਉੱਡ ਚੱਲੀਆਂ। ਕੂੰਜਾਂ ਗਗਨ ਉਡਾਰੀ ਭਰਨੀ, ਮੈਂ ਧਰਤੀ 'ਤੇ ਰਹਿਣਾ, ਨਾ ਕੋਈ ਹੱਕ ਨਾ ਦਾਅਵਾ ਮੇਰਾ, ਕੀ ਇਹਨਾਂ ਨੂੰ ਕਹਿਣਾ। ਬਹਿ ਜਾਣਾ ਮਨ ਸਮਝਾ ਕੇ, ਕੂੰਜਾਂ ਉੱਡ ਚੱਲੀਆਂ ਮੇਰੀ ਰੂਹ ਦੇ ਪੱਤਣੀ ਆ ਕੇ। ਸੂਰਜ ਕਿਰਨਾਂ ਨੇ ਤਨ ਮੇਰਾ ਮਾਨ ਸਰੋਵਰ ਕਰਨਾ, ਮਾਨ ਸਰੋਵਰ ਹੋਣੋਂ ਪਹਿਲਾਂ ਪੈਣਾ ਸੁੱਕ ਸੁੱਕ ਮਰਨਾ। ਦਿਨ ਚੜ੍ਹਨਾ ਨ੍ਹੇਰ ਮਿਟਾ ਕੇ, ਕੂੰਜਾਂ ਉੱਡ ਚੱਲੀਆਂ ਮੇਰੀ ਰੂਹ ਦੇ ਪੱਤਣੀ ਆ ਕੇ, ਕੂੰਜਾਂ ਉੱਡ ਚੱਲੀਆਂ। ਨਾ ਕੁਰਲਾਵੋ ਨੀ ਸਖੀਓ, ਮੇਰੇ ਦਿਲ ਨੂੰ ਪੈਂਦੇ ਸੋਕੇ, ਤੁਰ ਜਾਣਾ ਪਰਦੇਸੀ ਧੀਆਂ ਵਾਂਗ ਤੁਸੀਂ ਵੀ ਰੋ ਕੇ, ਨਾ ਜਾਣਾ ਦਿਲ ਤੜਪਾ ਕੇ, ਕੂੰਜਾਂ ਉੱਡ ਚੱਲੀਆਂ ਮੇਰੀ ਰੂਹ ਦੇ ਪੱਤਣੀ ਆ ਕੇ, ਕੂੰਜਾਂ ਉੱਡ ਚੱਲੀਆਂ। ਨੀ ਕੂੰਜੋ ਨੀ ਤੁਹਾਨੂੰ ਆਪਣੇ ਤਨ ਦੀ ਚੋਗ ਚੁਗਾਵਾਂ, ਸੋਹਣੇ ਸੋਹਣੇ ਖੰਭਾਂ ਉੱਪਰ ਲਿਖ ਦੇਵਾਂ ਸਿਰਨਾਵਾਂ, ਮੇਰਾ ਦਿਲ ਲੈ ਜਾਣਾ ਚਾ ਕੇ, ਕੂੰਜਾਂ ਉੱਡ ਚੱਲੀਆਂ ਮੇਰੀ ਰੂਹ ਦੇ ਪੱਤਣੀ ਆ ਕੇ। ਮੱਥੇ ਦੀ ਤਰਵੈਣੀ ਪੈਂਦੇ ਤਨ ਦੇ ਸੁੱਚੇ ਪਾਣੀ, ਸਹਿਜ ਸੁਰਤ ਵਿੱਚ ਟਿਕ ਕੇ ਗਾਵਾਂ ਰੂਹ ਦੀ ਰੰਗਲੀ ਬਾਣੀ, ਮਿਲ ਜਾਣਾ ਸਾਗਰ ਜਾ ਕੇ, ਕੂੰਜਾਂ ਉੱਡ ਚੱਲੀਆਂ ਮੇਰੀ ਰੂਹ ਦੇ ਪੱਤਣੀ ਆ ਕੇ, ਕੂੰਜਾਂ ਉੱਡ ਚੱਲੀਆਂ ਮੇਰੇ ਸੁੱਤੇ ਨੀਰ ਜਗਾ ਕੇ, ਕੂੰਜਾਂ ਉੱਡ ਚੱਲੀਆਂ।